ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਡੋਨਲਡ ਟਰੰਪ ਨੇ ਆਪਣੇ ਚੋਣ ਵਾਅਦੇ ਮੁਤਾਬਕ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਅਮਰੀਕੀ ਇਤਿਹਾਸ ਦੇ ਸਭ ਤੋਂ ਵੱਡੇ ਦੇਸ਼ ਨਿਕਾਲੇ ਦਾ ਜ਼ਿੰਮਾ ਥਾਮਸ ਹੋਮੈਨ ਨੂੰ ਦਿੱਤਾ ਹੈ। ਥਾਮਸ ਹੋਮੈਨ ਨਿਊਯਾਰਕ ਤੋਂ ਇੱਕ ਸਾਬਕਾ ਪੁਲਿਸ ਅਫਸਰ ਅਤੇ ਯੂਐਸ ਇਮੀਗ੍ਰੇਸ਼ਨ ਤੇ ਕਸਟਮ ਦੇ ਸਾਬਕਾ ਕਾਰਜਕਾਰੀ ਡਾਇਰੈਕਟਰ ਨੇ। ਟਰੰਪ 20 ਜਨਵਰੀ 2025 ਨੂੰ ਰਾਸ਼ਟਰਪਤੀ ਦੇ ਅਹੁਦਾ ਸੰਭਾਲਣਗੇ। ਉਹਨਾਂ ਨੇ ਬੀਤੇ ਐਤਵਾਰ ਨੂੰ ਥਾਮਸ ਦੀ ਨਿਯੁਕਤੀ ਦਾ ਐਲਾਨ ਕਰਦਿਆਂ ਕਿਹਾ ਕਿ ਇਸ ਤੋਂ ਬਾਅਦ ਥਾਮਸ ਹੀ ਉਹਨਾਂ ਦੇ ਬਾਰਡਰ ਜ਼ਾਰ ਹੋਣਗੇ। ਡੋਨਲਡ ਟਰੰਪ ਨੇ ਐਲਾਨ ਕੀਤਾ ਹੋਇਆ ਹੈ ਕਿ ਉਹਨਾਂ ਦਾ ਪ੍ਰਸ਼ਾਸਨ ਅਮਰੀਕਾ 'ਚ ਰਹਿ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਮੁਲਕ ਤੋਂ ਬਾਹਰ ਭੇਜਣ ਲਈ ਅਮਰੀਕੀ ਇਤਿਹਾਸ ਦੀ ਸਭ ਤੋਂ ਵੱਡੀ ਮੁਹਿੰਮ ਚਲਾਏਗਾ। ਹੋਮੈਨ ਨੇ ਆਪਣੇ ਪੇਸ਼ੇਵਰ ਜੀਵਨ ਦੀ ਸ਼ੁਰੂਆਤ ਨਿਊਯਾਰਕ ਸੂਬੇ 'ਚ ਇੱਕ ਪੁਲਿਸ ਕਰਮੀ ਵਜੋਂ ਕੀਤੀ ਸੀ। ਉਸ ਤੋਂ ਬਾਅਦ ਉਹ ਸਰਹੱਦ ਉੱਤੇ ਗਸ਼ਤ ਕਰਨ ਵਾਲੇ ਇੱਕ ਏਜੰਟ ਬਣ ਗਏ। ਆਪਣੀ ਇਸ ਭੂਮਿਕਾ ਦਾ ਉਹ ਅਕਸਰ ਜ਼ਿਕਰ ਕਰਦੇ ਨੇ। ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਉਹਨਾਂ ਨੂੰ ਸਾਲ 2013 'ਚ ਆਈਸ ਦੀ ਡਿਪੋਰਟੇਸ਼ਨ ਸ਼ਾਖਾ ਦਾ ਮੁਖੀ ਨਿਯੁਕਤ ਕੀਤਾ ਸੀ। ਇਸ ਅਰਸੇ ਦੌਰਾਨ ਏਜੰਸੀ ਨੇ ਰਿਕਾਰਡ ਸੰਖਿਆ 'ਚ ਪ੍ਰਵਾਸੀਆਂ ਨੂੰ ਉਹਨਾਂ ਦੇ ਮੂਲ ਦੇਸ਼ਾਂ ਨੂੰ ਰਵਾਨਾ ਕੀਤਾ ਸੀ। ਆਪਣੇ ਕੰਮ ਦੇ ਬਦਲੇ ਉਹਨਾਂ ਨੂੰ ਨਾਗਰਿਕ ਸੇਵਾ ਦੇ ਸਰਵਉੱਚ ਸਨਮਾਨ ਪ੍ਰੈਜ਼ੀਡੈਂਸ਼ੀਅਲ ਰੈਂਕ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਟਰੰਪ ਨੇ ਉਹਨਾਂ ਨੂੰ 2017 'ਚ ਆਈਸ ਦਾ ਨਿਰਦੇਸ਼ਕ ਨਿਯੁਕਤ ਕੀਤਾ, ਜਿਸ ਅਹੁਦੇ ਉੱਤੇ ਉਹ 2018 ਤੱਕ ਬਣੇ ਰਹੇ। ਬਾਅਦ 'ਚ ਟਰੰਪ ਨੇ ਉਹਨਾਂ ਨੂੰ ਏਜੰਸੀ ਦਾ ਸਥਾਈ ਨਿਰਦੇਸ਼ਕ ਬਣਾਉਣ ਦੀ ਤਜਵੀਜ਼ ਸੰਸਦ ਅੱਗੇ ਰੱਖੀ, ਜੋ ਕਦੇ ਪ੍ਰਵਾਨ ਨਹੀਂ ਕੀਤੀ ਗਈ। ਹੋਮੈਨ ਫਿਲਹਾਲ ਫੌਕਸ ਨਿਊਜ਼ ਲਈ ਸਹਿਯੋਗੀ ਵਜੋਂ ਕੰਮ ਕਰਦੇ ਨੇ। ਉਹ ਕੰਜ਼ਰਵੇਟਿਵ ਹੈਰੀਟੇਜ ਫਾਊਂਡੇਸ਼ਨ ਵਿੱਚ ਵਿਜ਼ਿਟਿੰਗ ਫੈਲੋ ਵਜੋਂ ਸ਼ਾਮਲ ਹੋਏ ਅਤੇ ਪ੍ਰੋਜੈਕਟ 2025 'ਚ ਸਹਿਯੋਗੀ ਨੇ। ਇਹ ਨੀਤੀ ਸੁਧਾਰ ਸੰਬੰਧੀ ਇੱਕ ਅਤਿ ਰੂੜੀਵਾਦੀ ਪ੍ਰਸਤਾਵ ਹੈ। ਥਾਮਸ ਹੋਮੈਨ ਨੂੰ ਸਰਹੱਦ ਉੱਤੇ ਕਾਨੂੰਨ ਲਾਗੂ ਕਰਨ ਦਾ ਕਈ ਦਹਾਕਿਆਂ ਦਾ ਤਜਰਬਾ ਹੈ। ਬਹੁਤ ਸਾਰੀਆਂ ਨਜ਼ਰਾਂ ਇਸ ਉੱਤੇ ਟਿਕੀਆਂ ਨੇ ਕਿ ਉਹ ਅਮਰੀਕਾ 'ਚ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸ ਨੂੰ ਕਿਵੇਂ ਠੱਲ ਪਾਉਣਗੇ। ਥਾਮਸ ਪ੍ਰਵਾਸ ਨੂੰ 9/11 ਦੇ ਹਮਲੇ ਤੋਂ ਬਾਅਦ ਅਮਰੀਕੀ ਸੁਰੱਖਿਆ ਦੀ ਸਭ ਤੋਂ ਵੱਡੀ ਉਣਤਾਈ ਵਜੋਂ ਦੇਖਦੇ ਨੇ, ਜਿਸ ਨੂੰ ਠੀਕ ਕਰਨ ਦੀ ਲੋੜ ਹੈ। ਗਰਮੀਆਂ 'ਚ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ 'ਚ ਅਮਰੀਕਾ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸੰਬੋਧਨ ਹੁੰਦਿਆਂ ਉਹਨਾਂ ਨੇ ਕਿਹਾ ਸੀ, "ਚੰਗਾ ਏ, ਤੁਸੀਂ ਹੁਣ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰ ਦਿਓ।" ਲੇਕਿਨ ਬਾਰਡਰ ਜ਼ਾਰ ਵਜੋਂ ਉਹਨਾਂ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੋਵੇਗੀ, ਇਹ ਅਜੇ ਸਪਸ਼ਟ ਨਹੀਂ ਹੈ। ਪ੍ਰਵਾਸ ਦੇ ਪ੍ਰਬੰਧਨ ਲਈ ਅਮਰੀਕਾ ਦੀਆਂ ਕਈ ਸਰਕਾਰੀ ਏਜੰਸੀਆਂ 'ਚ ਤਾਲਮੇਲ ਕਾਇਮ ਕਰਨ ਦੀ ਲੋੜ ਹੁੰਦੀ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਅਮਰੀਕਾ ਵੱਡੀ ਸੰਖਿਆ 'ਚ ਪ੍ਰਵਾਸੀਆਂ ਨੂੰ ਕੱਢਣ ਦੀ ਵਿਉਂਤ ਬਣਾ ਰਿਹਾ ਹੈ। ਇਸ ਤੋਂ ਪਹਿਲਾਂ ਵੀ 1954 'ਚ ਅਮਰੀਕਾ ਦੇ ਰਾਸ਼ਟਰਪਤੀ ਡਵਾਈਟ ਡੀ ਆਈਜ਼ਨਹਾਵਰ ਦੇ ਕਾਰਜਕਾਲ ਦੌਰਾਨ ਅਜਿਹੀ ਮੁਹਿੰਮ ਚਲਾਈ ਗਈ ਸੀ। ਦਾਅਵਾ ਹੈ ਕਿ ਉਸ ਆਪਰੇਸ਼ਨ ਦੌਰਾਨ ਬਿਨਾਂ ਦਸਤਾਵੇਜ਼ਾਂ ਵਾਲੇ ਤਕਰੀਬਨ 13 ਲੱਖ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਬਾਹਰ ਭੇਜਿਆ ਗਿਆ। ਇਹਨਾਂ ਚੋਂ ਜ਼ਿਆਦਾਤਰ ਪ੍ਰਵਾਸੀ ਮੈਕਸੀਕਨ ਸਨ। ਇਸ ਨੂੰ ਅਮਰੀਕੀ ਇਤਿਹਾਸ ਦੀ ਸਭ ਤੋਂ ਵੱਡੀ ਡਿਪੋਰਟੇਸ਼ਨ ਕਿਹਾ ਜਾਂਦਾ ਹੈ। ਆਲੋਚਕ ਇਸ ਨੂੰ ਦਹਿਸ਼ਤ ਦੀ ਮੁਹਿੰਮ ਕਹਿ ਕੇ ਇਸ ਦੀ ਆਲੋਚਨਾ ਕਰਦੇ ਨੇ। ਇਸ ਨੇ ਸਿਰਫ ਬਿਨਾਂ ਦਸਤਾਵੇਜ਼ਾਂ ਦੇ ਅਮਰੀਕਾ 'ਚ ਰਹਿਣ ਵਾਲਿਆਂ ਨੂੰ ਹੀ ਨਹੀਂ, ਸਗੋਂ ਅਮਰੀਕਾ 'ਚ ਵਸਦੇ ਮੈਕਸੀਕਨ ਮੂਲ ਦੇ ਨਾਗਰਿਕਾਂ ਦੀ ਜ਼ਿੰਦਗੀ ਨੂੰ ਵੀ ਪ੍ਰਭਾਵਿਤ ਕੀਤਾ। ਇਸ ਆਪਰੇਸ਼ਨ ਨੇ ਪ੍ਰਵਾਸ ਨਾਲ ਨਜਿੱਠਣ ਲਈ ਫੌਜੀ ਢੰਗਾਂ ਦੀ ਵਰਤੋਂ ਦਾ ਮੁੱਢ ਬੰਨ੍ਹਿਆ। 9 ਜੂਨ ਨੂੰ ਆਪਰੇਸ਼ਨ ਦੀ ਕੈਲੀਫੋਰਨੀਆ ਤੇ ਐਰੀਜ਼ੋਨਾ 'ਚ ਸ਼ੁਰੂਆਤ ਦੀ ਪੁਸ਼ਟੀ ਕੀਤੀ ਗਈ। ਅਗਲੇ ਦਿਨ ਬਹੁਤ ਫੁਟਾਲੇ ਹੀ ਬਾਰਡਰ ਪੈਟਰੋਲ 800 ਏਜੰਟਸ ਨੇ ਅਮਰੀਕਾ ਦੇ ਵੱਖ-ਵੱਖ ਹਿੱਸਿਆਂ 'ਚ ਬਿਨਾਂ ਦਸਤਾਵੇਜ਼ਾਂ ਵਾਲੇ ਪ੍ਰਵਾਸੀਆਂ ਨੂੰ ਫੜਨ ਲਈ ਨਾਕੇ ਲਾ ਦਿੱਤੇ ਅਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ। ਪਹਿਲੇ ਹਫ਼ਤੇ ਦੌਰਾਨ ਹੀ ਏਜੰਟਾਂ ਨੇ 12,300 ਤੋਂ ਜ਼ਿਆਦਾ ਮੈਕਸੀਕਨ ਲੋਕਾਂ ਨੂੰ ਫੜਿਆ ਤੇ ਲਗਭਗ 7000 ਨੂੰ ਬੱਸਾਂ 'ਚ ਭਰ ਕੇ ਡਿਪੋਰਟ ਕਰਨ ਲਈ ਨੋਗਾਲੇਸ ਰਵਾਨਾ ਕਰ ਦਿੱਤਾ ਸੀ। ਮਹੀਨਾ ਮੁੱਕਣ ਤੋਂ ਪਹਿਲਾਂ ਹੀ 20,000 ਹੋਰ ਗ੍ਰਿਫਤਾਰ ਕਰ ਲਏ ਗਏ। ਬਾਰਡਰ ਪੈਟਰੋਲ ਏਜੰਟਸ ਦੀਆਂ 12-12 ਦੀਆਂ ਟੋਲੀਆਂ ਬਣਾਈਆਂ ਗਈਆਂ ਸਨ, ਜੋ ਗਸ਼ਤ ਲਈ ਗਸ਼ਤੀਵਾਰ ਕਾਰਾਂ, ਵਾਹਨ, ਪਿਕਅਪ ਟਰੱਕਾਂ ਦੀ ਵਰਤੋਂ ਤੋਂ ਇਲਾਵਾ ਹਵਾਈ ਨਿਗਰਾਨੀ ਲਈ ਜਹਾਜ਼ਾਂ ਦੀ ਵਰਤੋਂ ਵੀ ਕਰ ਰਹੇ ਸਨ। ਇਹ ਜਹਾਜ਼ ਜ਼ਮੀਨੀ ਟੋਲਿਆਂ ਨੂੰ ਹਵਾ 'ਚੋਂ ਮਾਰਗਦਰਸ਼ਨ ਦਿੰਦੇ ਸਨ। ਅਮਰੀਕਾ ਨੇ 2025 ਲਈ H2B ਅਸਥਾਈ ਵਿਦੇਸ਼ੀ ਵਰਕਰ ਵੀਜ਼ਾ ਦੀ ਸੀਮਾ ਵਧਾਉਣ ਦਾ ਐਲਾਨ ਕੀਤਾ ਹੈ। H2B visa ਅਸਥਾਈ ਗੈਰ ਖੇਤੀਬਾੜੀ ਕਾਮਿਆਂ ਨੂੰ ਅਮਰੀਕਾ 'ਚ ਰੁਜ਼ਗਾਰ ਲੱਭਣ ਦੀ ਇਜਾਜ਼ਤ ਦਿੰਦਾ ਹੈ, ਖਾਸ ਤੌਰ ਤੇ ਉਦਯੋਗਾਂ 'ਚ ਜਿਨ੍ਹਾਂ ਨੂੰ ਮੌਸਮੀ ਜਾਂ ਅਸਥਾਈ ਕਾਮਿਆਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਉਸਾਰੀ, ਸੈਰ ਸਪਾਟਾ ਤੇ ਹੋਰ ਸੇਵਾ ਖੇਤਰਾਂ 'ਚ। Homeland Security Department of Labour ਨਾਲ ਸਲਾਹ ਕਰਕੇ ਘੋਸ਼ਣਾ ਕੀਤੀ ਗਈ ਹੈ ਕਿ ਇੱਕ ਵਾਧੂ 64,716 H2B ਬਣਾਉਣ ਦੀ ਉਮੀਦ ਕਰਦਾ ਹੈ। ਵਿੱਤੀ ਸਾਲ 2025 ਲਈ ਅਸਥਾਈ ਗੈਰ ਖੇਤੀ ਵਰਕਰ ਵੀਜ਼ੇ ਉਪਲਬਧ ਹੋਣਗੇ। ਅਮਰੀਕਾ ਦੇ ਇਸ ਐਲਾਨ ਨਾਲ ਭਾਰਤੀ ਕਾਮਿਆਂ ਨੂੰ ਵੱਡੇ ਪੱਧਰ ਤੇ ਫਾਇਦਾ ਹੋਵੇਗਾ। ਇਹ ਸੀਮਾ ਵਾਧਾ ਬਹੁਤ ਸਾਰੇ ਕਾਰੋਬਾਰਾਂ 'ਚ ਮਦਦ ਕਰਦੀ ਹੈ, ਖਾਸ ਤੌਰ ਤੇ ਉਹ ਜਿਹੜੇ ਆਪਣੇ ਕਰਮਚਾਰੀਆਂ ਨੂੰ ਵਧਾਉਣ ਲਈ ਅਸਥਾਈ ਕਰਮਚਾਰੀਆਂ ਤੇ ਨਿਰਭਰ ਕਰਦੇ ਨੇ। ਅਮਰੀਕੀ ਸਰਕਾਰ ਨੇ ਇਹ ਕਦਮ ਅਜਿਹੇ ਸਮੇਂ 'ਚ ਚੁੱਕਿਆ ਜਦੋਂ ਕਈ ਉਦਯੋਗ ਸਟਾਫ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ। ਇਹ ਕਦਮ ਇਹ ਵੀ ਦਰਸਾਉਂਦਾ ਹੈ ਕਿ ਅਮਰੀਕਾ ਵਿਦੇਸ਼ੀ ਕਾਮਿਆਂ ਦੀ ਲੋੜ ਨੂੰ ਪਛਾਣਦੇ ਹੋਏ ਕਾਰਜਕਾਰੀ ਪ੍ਰੋਗਰਾਮਾਂ ਨੂੰ ਲਚਕਦਾਰ ਬਣਾਉਣ ਵੱਲ ਕਦਮ ਚੁੱਕ ਰਿਹਾ ਹੈ। 2025 ਲਈ ਵੀਜ਼ਾ ਸੀਮਾ ਵਧਾਉਣ ਨਾਲ ਨਾ ਸਿਰਫ ਕਾਮਿਆਂ ਲਈ ਮੌਕੇ ਵਧਣਗੇ, ਸਗੋਂ ਅਮਰੀਕੀ ਕਾਰੋਬਾਰਾਂ ਨੂੰ ਵੀ ਵੱਡੀ ਰਾਹਤ ਮਿਲ ਸਕਦੀ ਹੈ। ਇੱਥੇ ਦੱਸ ਦਈਏ ਕਿ ਜੇਕਰ ਕੋਈ ਵਿਦੇਸ਼ੀ ਦੇਸ਼ ਦਾ ਨਾਗਰਿਕ ਜੋ ਸੰਯੁਕਤ ਰਾਜ 'ਚ ਕੰਮ ਕਰਨਾ ਚਾਹੁੰਦਾ ਹੈ, ਨੂੰ ਪਹਿਲਾਂ ਸਹੀ ਵੀਜ਼ਾ ਪ੍ਰਾਪਤ ਕਰਨਾ ਪਵੇਗਾ। ਜੇਕਰ ਰੁਜ਼ਗਾਰ ਪੱਕਾ ਹੈ ਤਾਂ ਬਿਨੈਕਾਰ ਅਸਥਾਈ ਰੁਜ਼ਗਾਰ ਵੀਜ਼ੇ ਲਈ ਅਰਜ਼ੀ ਦੇ ਸਕਦਾ ਹੈ। ਇੱਥੇ 11 ਅਸਥਾਈ ਵਰਕਰ ਵੀਜ਼ਾ ਸ਼੍ਰੇਣੀਆਂ ਨੇ। ਅਸਥਾਈ ਵਰਕਰ ਵੀਜ਼ਾ ਲਈ ਜ਼ਿਆਦਾਤਰ ਬਿਨੈਕਾਰਾਂ ਕੋਲ ਇੱਕ ਪ੍ਰਮਾਣਿਤ ਪਟੀਸ਼ਨ ਹੋਣੀ ਚਾਹੀਦੀ ਹੈ। ਸੰਭਾਵੀ ਮਾਲਕ ਨੂੰ ਬਿਨੈਕਾਰ ਦੀ ਤਰਫੋਂ ਪਟੀਸ਼ਨ ਦਾਇਰ ਕਰਨੀ ਚਾਹੀਦੀ ਹੈ। US Citizenship and Immigration Services petition ਦੀ ਸਮੀਖਿਆ ਕਰਦੀ ਹੈ।
H2B ਵਰਗੀਕਰਨ 'ਚ ਰਹਿਣ ਦੀ ਅਧਿਕਤਮ ਮਿਆਦ 3 ਸਾਲ ਹੈ। ਇੱਕ ਵਿਅਕਤੀ ਜਿਸ ਕੋਲ ਕੁੱਲ 3 ਸਾਲਾਂ ਲਈ H2B ਗੈਰ ਪ੍ਰਵਾਸੀ ਦਰਜਾ ਹੈ, ਉਸ ਨੂੰ H2B ਗੈਰ ਪ੍ਰਵਾਸੀ ਵਜੋਂ ਮੁੜ ਦਾਖਲਾ ਲੈਣ ਤੋਂ ਪਹਿਲਾਂ 3 ਮਹੀਨਿਆਂ ਦੀ ਨਿਰਵਿਘਨ ਮਿਆਦ ਲਈ ਸੰਯੁਕਤ ਰਾਜ ਤੋਂ ਬਾਹਰ ਜਾਣਾ ਪਵੇਗਾ ਤੇ ਰਹਿਣਾ ਹੋਵੇਗਾ। H2B visa ਦਾ ਉਦੇਸ਼ ਅਸਥਾਈ ਕਰਮਚਾਰੀਆਂ ਦੀ ਜ਼ਰੂਰਤ ਨੂੰ ਪੂਰਾ ਕਰਨਾ ਹੈ, ਖਾਸ ਤੌਰ ਤੇ ਉਦਯੋਗਾਂ 'ਚ ਜਿੱਥੇ ਅਮਰੀਕੀ ਕਰਮਚਾਰੀਆਂ ਦੀ ਕਮੀ ਹੈ। ਇਹ ਵੀਜ਼ਾ ਵਿਸ਼ੇਸ਼ ਤੌਰ ਤੇ ਉਸਾਰੀ ਖੇਤਰ, ਹੋਟਲ ਅਤੇ ਸੈਰ ਸਪਾਟਾ ਉਦਯੋਗ, ਮਨੋਰੰਜਨ ਤੇ ਥੀਮ ਪਾਰਕ, ਲਾਂਡਰੀ, ਸਫਾਈ ਤੇ ਹੋਰ ਸੇਵਾਵਾਂ, ਬਾਗਬਾਨੀ ਤੇ ਲੈਂਡਸਕੇਪਿੰਗ, ਭੋਜਨ ਸੇਵਾਵਾਂ ਖੇਤਰਾਂ 'ਚ ਕੰਮ ਕਰਨ ਲਈ ਜਾਰੀ ਕੀਤਾ ਜਾਂਦਾ ਹੈ। US department of labour ਤੇ ਹੋਰ ਸੰਬੰਧਿਤ ਏਜੰਸੀਆਂ ਅਨੁਸਾਰ ਅਮਰੀਕਾ 'ਚ ਇਹਨਾਂ ਸੈਕਟਰਾਂ 'ਚ ਕਾਮਿਆਂ ਦੀ ਭਾਰੀ ਕਮੀ ਹੈ ਤੇ H2B visa ਦਾ ਇੱਕ ਵੱਡਾ ਪ੍ਰਵਾਹ ਇਹਨਾਂ ਘਾਟਾਂ ਨੂੰ ਪੂਰਾ ਕਰਨ 'ਚ ਮਦਦ ਕਰੇਗਾ। 2025 ਲਈ ਵੀਜ਼ਾ ਸੀਮਾ 'ਚ ਵਾਧਾ ਨਾ ਸਿਰਫ ਅਮਰੀਕੀ ਕੰਪਨੀਆਂ ਨੂੰ ਆਪਣੇ ਕਾਮਿਆਂ ਦੀ ਲੋੜ ਨੂੰ ਪੂਰਾ ਕਰਨ 'ਚ ਮਦਦ ਕਰੇਗਾ, ਸਗੋਂ ਇਹ ਆਪਣੇ ਦੇਸ਼ 'ਚ ਰੁਜ਼ਗਾਰ ਦੀ ਤਲਾਸ਼ ਕਰ ਰਹੇ ਕਾਮਿਆਂ ਲਈ ਨਵੇਂ ਮੌਕੇ ਵੀ ਪੈਦਾ ਕਰੇਗਾ। ਆਮ ਤੌਰ ਤੇ H2B visa ਦੀ ਸਾਲਾਨਾ ਸੀਮਾ 66,000 ਤੱਕ ਹੁੰਦੀ ਹੈ। ਇਸ ਤੋਂ 33,000 ਵੀਜ਼ੇ ਅਕਤੂਬਰ ਤੋਂ ਪਹਿਲਾਂ ਪਹੁੰਚਣ ਵਾਲੇ ਕਾਮਿਆਂ ਲਈ ਹੁੰਦੇ ਨੇ ਤੇ ਬਾਕੀ 33,000 ਵੀਜ਼ੇ ਅਪ੍ਰੈਲ ਤੋਂ ਪਹਿਲਾਂ ਪਹੁੰਚਣ ਵਾਲੇ ਕਾਮਿਆਂ ਲਈ ਹੁੰਦੇ ਆ। ਪਰ ਵੀਜ਼ਾ ਸੀਮਾਵਾਂ 'ਚ ਸਾਲਾਨਾ ਵਾਧੇ ਦਾ ਮਤਲਬ ਹੈ ਕਿ ਵਧੇਰੇ ਵਿਦੇਸ਼ੀ ਕਾਮਿਆਂ ਨੂੰ ਮੌਕੇ ਮਿਲਣਗੇ, ਖਾਸ ਤੌਰ ਤੇ ਉਹਨਾਂ ਉਦਯੋਗਾਂ ਲਈ ਜੋ ਮੌਸਮੀ ਜਾਂ ਅਸਥਾਈ ਕਾਮਿਆਂ ਤੇ ਨਿਰਭਰ ਕਰਦੇ ਨੇ। ਇਸ ਦੇ ਨਾਲ ਹੀ DHS ਤੇ DOL ਨੇ ਅਮਰੀਕੀ ਤੇ ਵਿਦੇਸ਼ੀ ਕਾਮਿਆਂ ਲਈ ਇੱਕੋ ਜਿਹੇ ਮਜ਼ਬੂਤ ਸੁਰੱਖਿਆ ਪ੍ਰਬੰਧ ਕੀਤੇ ਨੇ, ਜਿਸ ਵਿੱਚ ਇਹ ਯਕੀਨੀ ਬਣਾਉਣਾ ਵੀ ਸ਼ਾਮਲ ਹੈ ਕਿ ਰੁਜ਼ਗਾਰਦਾਤਾ ਪਹਿਲਾਂ ਨੌਕਰੀਆਂ ਭਰਨ ਲਈ ਅਮਰੀਕੀ ਕਰਮਚਾਰੀਆਂ ਦੀ ਭਾਲ ਕਰਦੇ ਨੇ ਅਤੇ ਭਰਤੀ ਕਰਦੇ ਨੇ, ਜਿਵੇਂ ਕਿ H2B programme ਦੀ ਲੋੜ ਹੈ ਤੇ ਇਹ ਨੌਕਰੀ ਤੇ ਰੱਖੇ ਗਏ ਵਿਦੇਸ਼ੀ ਕਾਮਿਆਂ ਦਾ ਬੇਈਮਾਨ ਮਾਲਕਾਂ ਦੁਆਰਾ ਸ਼ੋਸ਼ਣ ਨਹੀਂ ਕੀਤਾ ਜਾਂਦਾ। H2B ਪੂਰਕ ਨਿਯਮ 'ਚ Guatemala, El Salvador, Honduras, Haiti, Colombia, Ecuador ਜਾਂ ਕੋਸਟਾ ਰੀਕਾ ਦੇ ਕਾਮਿਆਂ ਲਈ 20,000 ਵੀਜ਼ਾ ਤੇ 44,716 ਸਪਲੀਮੈਂਟਲ ਵੀਜ਼ੇ ਦੀ ਇੱਕ ਵੱਖਰੀ ਵੰਡ ਸ਼ਾਮਲ ਹੋਵੇਗੀ, ਜੋ ਪਿਛਲੇ 3 ਵਿੱਤੀ ਸਾਲਾਂ 'ਚੋਂ ਇੱਕ ਦੌਰਾਨ H2B visa ਪ੍ਰਾਪਤ ਕਰਨ ਵਾਲੇ ਜਾਂ H2B visa ਸਥਿਤੀ ਪ੍ਰਾਪਤ ਕਰਨ ਵਾਲੇ ਕਰਮਚਾਰੀਆਂ ਲਈ ਉਪਲਬਧ ਹੋਣਗੇ। ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਡੋਨਲਡ ਟਰੰਪ ਦੀ ਜਿੱਤ ਤੋਂ ਬਾਅਦ ਪੱਛਮੀ ਏਸ਼ੀਆ 'ਚ ਦਹਿਸ਼ਤ ਦਾ ਮਾਹੌਲ ਹੈ। ਇੱਕ ਪਾਸੇ ਇਜ਼ਰਾਈਲ ਨੇ ਹਮਾਸ, ਹਿਜ਼ਬੁੱਲਾ ਤੇ ਈਰਾਨ ਤੇ ਇਕੱਲੇ ਹੱਥ ਖੜੇ ਕੀਤੇ ਨੇ, ਦੂਜੇ ਪਾਸੇ ਇੱਕ ਅਖਬਾਰ ਨੇ ਇਜ਼ਰਾਈਲੀ ਅਧਿਕਾਰੀਆਂ ਦੇ ਹਵਾਲੇ ਨਾਲ ਖੁਲਾਸਾ ਕੀਤਾ ਹੈ ਕਿ ਟਰੰਪ ਦੇ ਕਰੀਬੀ ਈਰਾਨ ਦੇ ਸੁਪਰੀਮ ਲੀਡਰ ਅਲੀ ਖੈਮੇਨਈ ਸ਼ਾਸਨ ਦਾ ਤਖਤਾ ਪਲਟਣ ਦੀ ਰਣਨੀਤਿਕ ਯੋਜਨਾ ਬਣਾ ਰਹੇ ਨੇ। ਰਿਪੋਰਟ 'ਚ ਕਿਹਾ ਗਿਆ ਕਿ ਈਰਾਨ ਦੇ ਰਾਸ਼ਟਰਪਤੀ ਮਸੂਦ ਪੇਜ਼ਸ਼ਾਕੀਅਨ ਦੁਆਰਾ ਦੁਨੀਆ ਲਈ ਇੱਕ ਉਦਾਰਵਾਦੀ ਚਿਹਰਾ ਨੇ, ਪਰ ਈਰਾਨ ਦੀ ਵਾਗਡੋਰ ਸੁਪਰੀਮ ਲੀਡਰ ਅਲੀ ਖਾਮੇਨੇਈ ਦੇ ਹੱਥਾਂ 'ਚ ਹੈ। ਖਾਮੇਨੇਈ ਅਮਰੀਕਾ ਨੂੰ ਲਗਾਤਾਰ ਚੁਣੌਤੀ ਦੇ ਰਹੇ ਨੇ। ਸੂਤਰਾਂ ਦੇ ਹਵਾਲੇ ਨਾਲ ਅਮਰੀਕਾ ਇਜ਼ਰਾਈਲ 'ਚ ਸ਼ਾਂਤੀ ਸਥਾਪਿਤ ਕਰਕੇ ਈਰਾਨ ਦੀ ਤਾਕਤ ਨੂੰ ਘੱਟ ਕਰਨ ਦੀ ਯੋਜਨਾ ਬਣਾ ਰਿਹਾ ਹੈ। ਪਰ ਦੱਸ ਦਈਏ ਕਿ ਪਿਛਲੇ ਕਾਰਜਕਾਲ 'ਚ ਟਰੰਪ ਨੇ ਈਰਾਨ ਨਾਲ ਪਰਮਾਣੂ ਸਮਝੌਤਾ ਖਤਮ ਕਰਕੇ ਉਸ ਤੇ ਪਾਬੰਦੀਆਂ ਲਗਾ ਦਿੱਤੀਆਂ ਸਨ। ਦੱਸ ਦਈਏ ਕਿ ਪਿਛਲੇ ਕਾਰਜਕਾਲ 'ਚ ਟਰੰਪ ਨੇ ਈਰਾਨ ਨਾਲ ਪਰਮਾਣੂ ਸਮਝੌਤਾ ਖਤਮ ਕਰਕੇ ਉਸ ਤੇ ਨਵੀਆਂ ਪਾਬੰਦੀਆਂ ਲਗਾ ਦਿੱਤੀਆਂ ਸਨ। ਟਰੰਪ ਨੇ 3 ਜਨਵਰੀ 2020 ਨੂੰ ਕੁਦਸ ਫੋਰਸ ਦੇ ਮੁਖੀ ਜਨਰਲ ਕਾਸਿਮ ਸੁਲੇਮਾਨੀ ਦੀ ਹੱਤਿਆ ਦਾ ਹੁਕਮ ਦਿੱਤਾ ਸੀਗਾ। ਉਦੋਂ ਤੋਂ ਈਰਾਨ ਟਰੰਪ ਨੂੰ ਆਪਣਾ ਕੱਟੜ ਦੁਸ਼ਮਣ ਮੰਨਦਾ ਹੈ। ਈਰਾਨ ਨੂੰ ਆਰਥਿਕ ਤੌਰ ਤੇ ਤੋੜਨ ਲਈ ਟਰੰਪ ਨੇ ਆਪਣੇ ਨਵੇਂ ਪ੍ਰਸ਼ਾਸਨ ਦੀ ਕੈਬਨਿਟ 'ਚ ਈਰਾਨ ਵਿਰੋਧੀ ਲੋਕਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਟਰੰਪ ਨੇ ਮਾਈਕ ਵਾਲਟਜ਼ ਨੂੰ ਰਾਸ਼ਟਰੀ ਸੁਰੱਖਿਆ ਸਲਾਹਕਾਰ ਤੇ ਆਰਕਾਨਸਾਸ ਦੇ ਸਾਬਕਾ ਗਵਰਨਰ ਮਾਈਕ ਹਕਾਬੀ ਨੂੰ ਇਜ਼ਰਾਈਲ 'ਚ ਰਾਜਦੂਤ ਨਿਯੁਕਤ ਕੀਤਾ ਹੈ। ਇਸ ਦੇ ਨਾਲ ਹੀ ਟਰੰਪ ਨੇ ਫੌਕਸ ਨਿਊਜ਼ ਦੇ ਹੋਸਟ ਅਤੇ ਲੇਖਕ ਪੀਟ ਹੈਗਸੇਥ ਨੂੰ ਰੱਖਿਆ ਸਕੱਤਰ ਨਿਯੁਕਤ ਕੀਤਾ ਹੈ। ਹੈਗਸੇਥ ਨੇ ਇਜ਼ਰਾਈਲ ਨੂੰ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਹਮਲਾ ਕਰਨ ਲਈ ਖੁਦ ਮੁਖਤਿਆਰੀ ਦੇਣ ਦੀ ਵਕਾਲਤ ਕੀਤੀ ਹੈ। ਅਮਰੀਕੀ ਚੋਣ ਪ੍ਰਚਾਰ ਦੌਰਾਨ ਟਰੰਪ ਨੇ ਈਰਾਨ ਤੇ ਉਹਨਾਂ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਸੀ। ਈਰਾਨ ਦੇ ਰੈਵੋਲੂਸ਼ਨਰੀ ਗਾਰਡਜ਼ ਦੇ ਇੱਕ ਅਧਿਕਾਰੀ ਨੇ ਸਤੰਬਰ 'ਚ ਇੱਕ ਭਾੜੇ ਦੇ ਨਿਸ਼ਾਨੇਬਾਜ਼ ਨੂੰ ਟਰੰਪ ਨੂੰ ਮਾਰਨ ਦੀ ਯੋਜਨਾ ਬਣਾਉਣ ਲਈ ਕਿਹਾ ਸੀ। ਇਫਰਾਦ ਸ਼ਾਕੇਰੀ ਨਾਂ ਦੇ ਵਿਅਕਤੀ ਨੂੰ ਟਰੰਪ ਦੀ ਹੱਤਿਆ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਇੱਕ ਰਿਪੋਰਟ 'ਚ ਕਿਹਾ ਗਿਆ ਹੈ ਕਿ ਰਾਸ਼ਟਰਪਤੀ ਦਾ ਅਹੁਦਾ ਸੰਭਾਲਦੇ ਹੀ ਟਰੰਪ ਈਰਾਨ ਖਿਲਾਫ ਐਕਸ਼ਨ ਮੋਡ 'ਚ ਨਜ਼ਰ ਆ ਸਕਦੇ ਨੇ। ਦਿੱਲੀ ਦੀ ਇੱਕ ਅਦਾਲਤ ਨੇ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਦੀ ਅਮਰੀਕਾ 'ਚ ਹੱਤਿਆ ਕਰਨ ਦੀ ਕੋਸ਼ਿਸ਼ ਦੇ ਮੁਲਜ਼ਮ ਵਿਕਾਸ ਯਾਦਵ ਨੂੰ ਉਸ ਖਿਲਾਫ ਦਰਜ ਅਗਵਾ ਤੇ ਜ਼ਬਰੀ ਵਸੂਲੀ ਦੇ ਮਾਮਲੇ 'ਚ ਨਿੱਜੀ ਪੇਸ਼ੀ ਤੋਂ ਛੋਟ ਦਿੱਤੀ ਹੈ। ਅਦਾਲਤ ਨੇ ਯਾਦਵ ਦੇ ਖੁਦ ਦੀ ਜਾਨ ਨੂੰ ਖਤਰਾ ਹੋਣ ਦਾ ਦਾਅਵਾ ਕੀਤੇ ਜਾਣ ਤੋਂ ਬਾਅਦ ਇਹ ਫੈਸਲਾ ਸੁਣਾਇਆ। ਵਿਸ਼ੇਸ਼ ਜੱਜ ਸੁਮਿਤ ਦਾਸ ਨੇ ਯਾਦਵ ਨੂੰ ਉਸ ਦੇ ਵਕੀਲ ਵੱਲੋਂ ਦਾਇਰ ਅਰਜ਼ੀ ਤੇ 16 ਨਵੰਬਰ ਲਈ ਨਿੱਜੀ ਤੌਰ ਤੇ ਪੇਸ਼ ਹੋਣ ਤੋਂ ਛੋਟ ਦੇ ਦਿੱਤੀ। ਅਰਜ਼ੀ 'ਚ ਦਾਅਵਾ ਕੀਤਾ ਗਿਆ ਕਿ ਯਾਦਵ ਦੇ ਨਿੱਜੀ ਵੇਰਵੇ ਜਨਤਕ ਕੀਤੇ ਗਏ ਨੇ, ਜਿਸ ਕਰਕੇ ਉਸ ਦੀ ਜਾਨ ਨੂੰ ਖਤਰਾ ਹੈ। ਜੱਜ ਨੇ ਯਾਦਵ ਨੂੰ ਸੁਣਵਾਈ ਦੀ ਅਗਲੀ ਤਰੀਕ 3 ਫਰਵਰੀ ਨੂੰ ਅਦਾਲਤ 'ਚ ਪੇਸ਼ ਹੋਣ ਦਾ ਨਿਰਦੇਸ਼ ਦਿੱਤਾ ਹੈ। ਦਿੱਲੀ ਪੁਲਿਸ ਦੇ ਵਿਸ਼ੇਸ਼ ਸੈੱਲ ਨੇ ਸ਼ਹਿਰ ਦੇ ਇੱਕ ਕਾਰੋਬਾਰੀ ਦੀ ਸ਼ਿਕਾਇਤ ਤੇ ਯਾਦਵ ਨੂੰ ਪਿਛਲੇ ਸਾਲ ਦਸੰਬਰ 'ਚ ਗ੍ਰਿਫਤਾਰ ਕੀਤਾ ਸੀ। ਕਾਰੋਬਾਰੀ ਨੇ ਯਾਦਵ ਉੱਤੇ ਜ਼ਬਰੀ ਵਸੂਲੀ ਅਤੇ ਅਗਵਾ ਦਾ ਦੋਸ਼ ਲਾਇਆ ਸੀ। ਹੱਤਿਆ ਦੇ ਮਾਮਲੇ 'ਚ ਉਮਰ ਕੈਦ ਕੱਟ ਰਹੇ ਮਿਨੀਸੋਟਾ ਦੇ ਇੱਕ ਵਿਅਕਤੀ ਦੀ ਸਜ਼ਾ ਇੱਕ ਜੱਜ ਵੱਲੋਂ ਰੱਦ ਕਰ ਦੇਣ ਦੀ ਖਬਰ ਸਾਹਮਣੇ ਆਈ ਹੈ। ਜੱਜ ਦੇ ਫੈਸਲੇ ਉਪਰੰਤ ਐਜਰ ਬੈਰੀਨਟਸੋ ਕੁਇੰਟਾਨਾ ਨਾਮੀ ਵਿਅਕਤੀ ਨੂੰ 16 ਸਾਲ ਜੇਲ੍ਹ 'ਚ ਬਿਤਾਉਣ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਕੁਇੰਟਾਨਾ ਨੂੰ 2009 'ਚ 18 ਸਾਲ ਜੈਕਸ ਮਿਕਲਸਨ ਨਾਮੀ ਵਿਅਕਤੀ ਦੀ ਹੱਤਿਆ ਲਈ ਦੋਸ਼ੀ ਪਾਏ ਜਾਣ ਤੇ ਅਦਾਲਤ ਨੇ ਬਿਨਾਂ ਪੈਰੋਲ ਉਮਰ ਕੈਦ ਦੀ ਸਜ਼ਾ ਸੁਣਾਈ ਸੀਗੀ। ਇਸ ਸਾਲ ਅਗਸਤ 'ਚ ਅਟਾਰਨੀ ਜਨਰਲ ਕੀਥ ਐਲੀਸਨ ਦੇ ਦਫ਼ਤਰ ਤਹਿਤ ਕੰਮ ਕਰਦੀ ਸਜ਼ਾ ਬਾਰੇ ਮੁੜ ਵਿਚਾਰ ਕਮੇਟੀ ਨੇ ਜਾਰੀ ਇੱਕ ਰਿਪੋਰਟ 'ਚ ਕਿਹਾ ਕਿ ਕੁਇੰਟਾਨਾ ਦੇ ਮਾਮਲੇ 'ਚ ਕਈ ਗੰਭੀਰ ਕੁਤਾਹੀਆਂ ਪਾਈਆਂ ਗਈਆਂ ਨੇ। ਇਸ ਰਿਪੋਰਟ ਉਪਰੰਤ ਬੀਤੇ ਦਿਨ ਸਟੇਟ ਕੋਰਟ ਜੱਜ ਜੌਨ ਮੈਕਬਰਾਈਡ ਨੇ ਕੁਇੰਟਾਨਾ ਦੀ ਸਜ਼ਾ ਰੱਦ ਕੀਤੀ ਤੇ ਉਸ ਨੂੰ ਰਿਹਾ ਕਰਨ ਦਾ ਆਦੇਸ਼ ਦਿੱਤਾ। ਜੱਜ ਨੇ ਉਸ ਨੂੰ ਸਾਰੇ ਦੋਸ਼ਾਂ ਤੋਂ ਮੁਕਤ ਕਰ ਦਿੱਤਾ। ਜੱਜ ਨੇ ਆਪਣੇ ਫੈਸਲੇ 'ਚ ਕਿਹਾ ਕਿ ਕੁਇੰਟਾਨਾ ਦੇ ਮਾਮਲੇ ਦੀ ਨਿਰਪੱਖ ਸੁਣਵਾਈ ਨਹੀਂ ਹੋਈ, ਕਿਉਂਕਿ ਸਰਕਾਰੀ ਵਕੀਲਾਂ ਨੇ ਉਸ ਦੇ ਨਿਰਦੋਸ਼ ਹੋਣ ਸੰਬੰਧੀ ਸਾਰੇ ਸਬੂਤ ਪੇਸ਼ ਨਹੀਂ ਕੀਤੇ ਤੇ ਨਾ ਹੀ ਉਸ ਦੇ ਆਪਣੇ ਵਕੀਲਾਂ ਨੇ ਮਾਮਲੇ ਦੀ ਪ੍ਰਭਾਵੀ ਢੰਗ ਨਾਲ ਪੈਰਵੀ ਕੀਤੀ। ਇਸ ਫੈਸਲੇ ਉਪਰੰਤ ਹੈਨੇਪਿਨ ਕਾਉਂਟੀ ਅਟਾਰਨੀ ਮੈਰੀ ਮੋਰੀਆਰਟੀ ਨੇ ਕਿਹਾ ਕਿ ਕੁਇੰਟਾਨਾ ਵੱਲੋਂ ਜੇਲ੍ਹ 'ਚ ਬਿਤਾਏ 16 ਸਾਲ ਵਾਪਸ ਨਹੀਂ ਲਿਆਂਦੇ ਜਾ ਸਕਦੇ, ਇਸ ਲਈ ਸਾਨੂੰ ਅਫਸੋਸ ਹੈ। ਰਿਹਾਈ ਉਪਰੰਤ ਕੁਇੰਟਾਨਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਤਾਂ ਹੋਣਾ ਹੀ ਸੀ, ਮੈਂ ਜੇਲ੍ਹ ਤੋਂ ਬਾਹਰ ਆ ਕੇ ਖੁਸ਼ ਹਾਂ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.